ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. Sarsa ਦੇ ਔਡਾਂ ਕਸਬੇ 'ਚ ਜਵਾਹਰ ਨਵੋਦਿਆ ਸਕੂਲ 'ਚ ਸ਼ੁੱਕਰਵਾਰ ਰਾਤ ਕਰੀਬ ਗਿਆਰਾਂ ਵਜੇ ਅੱਗ ਲੱਗ ਗਈ। ਅੱਗ ਸਕੂਲ ਦੇ ਕਲੈਰੀਕਲ ਵਿਭਾਗ 'ਚ ਲੱਗੀ ਅਤੇ ਹੌਲੀ-ਹੌਲੀ ਸਕੂਲ ਦੇ ਦੂਜੇ ਕਮਰਿਆਂ ਤੱਕ ਫੈਲ ਗਈ। ਇਸ ਅੱਗ ਨਾਲ ਬੱਚਿਆਂ ਦਾ ਉੱਨੀ ਸੌ ਸਤਾਸੀ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਰਿਕਾਰਡ ਮੱਚ ਕੇ ਸਵਾਹ ਹੋ ਗਿਆ। ਇਸੇ ਦੇ ਨਾਲ ਹੀ ਸਕੂਲ 'ਚ ਪਏ ਚਾਰ ਕੰਪਿਊਟਰ, ਪ੍ਰਿੰਟਰ, ਐਲ ਸੀ ਡੀ ਤੇ ਸਾਰੇ ਫਲੈਕਸ ਵੀ ਮੱਚ ਗਏ। ਮੌਕੇ 'ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਗੱਡੀ ਨੇ ਅੱਗ 'ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਸ਼ੁੱਕਰਵਾਰ ਰਾਤ ਕਰੀਬ ਗਿਆਰਾਂ ਵਜੇ ਔਡਾਂ ਦੇ ਵਿੱਚ ਜਵਾਹਰ ਨਵੋਦਿਆ ਸਕੂਲ 'ਚ ਸ਼ਾਰਟ ਸਰਕਟ ਦੇ ਕਾਰਨ ਕਲੈਰੀਕਲ ਵਿਭਾਗ ਦੇ ਕਮਰੇ 'ਚ ਅੱਗ ਲੱਗ ਗਈ। ਅੱਗ ਹੌਲੀ-ਹੌਲੀ ਬਾਕੀ ਕਮਰਿਆਂ ਤੱਕ ਫੈਲ ਗਈ ਅਤੇ ਕਮਰੇ ਦੇ ਵਿੱਚ ਰੱਖਿਆ ਫਰਨੀਚਰ ਵੀ ਸੜ ਕੇ ਸਵਾਹ ਹੋ ਗਿਆ। ਇਸੇ ਦੇ ਨਾਲ ਹੀ ਕਮਰੇ 'ਚ ਰੱਖੇ ਸਕੂਲ ਦੇ ਚਾਰ ਕੰਪਿਊਟਰ, ਬਾਹਰ ਲੱਗੀ L C D, flex printer ਅਤੇ ਲੱਖਾਂ ਰੁਪਏ ਦੀ ਕੀਮਤ ਦਾ ਹੋਰ ਸਮਾਨ ਵੀ ਮੱਚ ਕੇ ਸਵਾਹ ਹੋ ਗਿਆ। ਸਕੂਲ ਦੇ ਹੋਰ ਵੀ ਦੂਜੇ ਕਮਰਿਆਂ ਤੱਕ ਕਾਫੀ ਦੇਰ ਤੱਕ ਅੱਗ ਦੇ ਭਾਂਬੜ ਮੱਚਦੇ ਰਹੇ। ਰਾਤ ਨੂੰ ਸਕੂਲ ਦੇ ਚੌਕੀਦਾਰ ਨੂੰ ਇਸ ਅੱਗ ਲੱਗਣ ਦਾ ਪਤਾ ਲੱਗਿਆ ਤਾਂ ਉਸ ਨੇ ਸ਼ੋਰ ਮਚਾਇਆ ਅਤੇ ਹੋਰ ਮੌਕੇ 'ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਇਸੇ ਦੇ ਨਾਲ ਹੀ ਸਕੂਲ ਦੇ ਪ੍ਰਿੰਸੀਪਲ ਲਲਿਤ ਕਾਲਰਾ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ। ਸੂਚਨਾ ਮਿਲਣ ਤੋਂ ਬਾਅਦ ਲਲਿਤ ਕਾਲਰਾ ਮੌਕੇ 'ਤੇ ਪਹੁੰਚੇ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਇਸ ਦੀ ਸੂਚਨਾ ਦਿੱਤੀ। ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ 'ਤੇ ਪਹੁੰਚ ਕੇ ਸਵੇਰੇ ਅੱਠ ਵਜੇ ਤੱਕ ਅੱਗ 'ਤੇ ਕਾਬੂ ਪਾਇਆ। ਇਸ ਦੌਰਾਨ ਸਕੂਲ ਦਾ ਉੱਨੀ ਸੌ ਸਤਾਸੀ ਤੋਂ ਲੈ ਕੇ ਹੁਣ ਤੱਕ ਦਾ ਵਿਦਿਆਰਥੀਆਂ ਦਾ ਸਾਰਾ ਰਿਕਾਰਡ ਵੀ ਮੱਚ ਕੇ ਸਵਾਹ ਹੋ ਗਿਆ ਅਤੇ ਨਵੇਂ ਐਡਮਿਸ਼ਨ ਲੈਣ ਵਾਲੇ ਬੱਚਿਆਂ ਦਾ ਰਿਕਾਰਡ ਵੀ ਸੜਨ ਨਾਲ ਕਾਫੀ ਵੱਡਾ ਨੁਕਸਾਨ ਹੋਇਆ।